ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯਾਤਰਾ Shri hazur Sahib Nanded ਤੇ ਅਸੀਂ ਆ ਰਹੇ ਸੀਗੇ ਪੰਜਾਬ ਨੂੰ ਵਾਪਸ, ਪੰਜਾਬ ਮੋਗੇ ਨੂੰ Shri hazur Sahib Nanded ਤੋਂ ਲੱਗੇ ਸੀਗੇ। ਅੱਜ ਬਣਾ ਬਣਾਉਣ ਲੱਗੇ ਸੀਗੇ ਮੈਗੀ, ਲੱਗੇ ਸੀ ਤਿਆਰ ਕਰਨ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਮੈਗੀ ਦੇ ਵਿੱਚ ਕੀ ਕੀ ਸਮਾਨ ਪੈਂਦਾ ਵਾ ਤੇ ਕਿਵੇਂ ਤਿਆਰ ਹੁੰਦੀ ਆ। ਤੇ ਲਓ ਜੀ, ਪਹਿਲਾਂ ਲੱਗੇ ਹੋਏ ਆ ਜੀ ਗੰਢੇ ਤੇ ਹਰੀਆਂ ਮਿਰਚਾਂ ਕੱਟਣ ਤੇ ਨਾਲ ਮੈਗੀ। ਕਰੋ ਕਰਾਂ ਚੈੱਕ ਤੇ ਨਾਲ ਵੀਡੀਓ ਨੂੰ ਆਖਰ ਤੱਕ ਜ਼ਰੂਰ ਵੇਖਿਓ। ਤੇ ਨਾਲ ਦੀ ਨਾਲ ਆਜੋ ਕਰਦੇ ਆਪਾਂ ਗੱਲਾਂ ਬਾਤਾਂ। ਤੇ ਕਰੋ ਪਹਿਲਾਂ ਤਾਂ ਮੈਗੀ ਚੈੱਕ, ਤੇ ਆਜੋ ਹੋਰ ਨਾਲ ਦੀ ਨਾਲ ਕਰਦੇ ਹਾਂ ਗੱਲਾਂ ਬਾਤਾਂ। ਤੇ ਨਾਲ ਦੀ ਨਾਲ ਸਾਰੇ ਭਰਾ ਕਰ ਦਿਓ ਵੀਡੀਓ ਸ਼ੇਅਰ, ਤੇ ਜਿਹੜੇ ਜਿਹੜੇ ਭਰਾ Shri hazur Sahib Nanded ਆ ਰਹੇ ਆ ਤੇ ਉਹ ਵੀ ਜ਼ਰੂਰ ਦੱਸਿਓ ਕਮੈਂਟ ਕਰਕੇ। ਲਓ ਜੀ, ਆਹ ਮਸਾਲਾ ਆਪਾਂ ਜਿਹੜਾ ਸੀਗਾ ਨਾਲ ਮਸਾਲਾ ਲੱਗੇ ਆ ਵਿੱਚ ਪਾਉਣ, ਜਿਹੜਾ ਮੈਗੀ ਦੇ ਨਾਲ ਹੁੰਦਾ ਵਾ। ਲਓ ਜੀ, ਇੱਧਰ ਨਾਲ ਚਲਾ ਲਿਆ ਸੀ ਗੈਸ ਤੇ ਨਾਲ ਇੱਧਰ ਲੱਗੇ ਆ ਤੜਕਾ ਭੁੰਨਣ, ਗੰਢੇ ਭੁੰਨ ਕੇ। ਤੇ ਫਿਰ ਉਸ ਤੋਂ ਬਾਅਦ ਸਾਰੀ ਵੀਡੀਓ ਆਖਰ ਤੱਕ ਦੇਖਿਓ ਜ਼ਰੂਰ, ਤੇ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਮੈਗੀ ਤਿਆਰ ਹੁੰਦੀ ਆ। ਲਓ ਜੀ, ਬਾਕੀ ਆਪਣੇ ਸਾਰੇ ਭਰਾ ਆਪਣੇ ਲੱਗੇ ਹੋਏ ਆ ਨਾਲ ਦੀ ਨਾਲ ਕੰਮ ਕਰਾਂ ਤੇ ਮੈਂ ਵੀ ਨਾਲ ਕੰਮ ਕਰਾਉਣਾ ਹੁੰਦਾ ਵਾ। ਕਈ ਭਰਾ ਕਹਿੰਦੇ ਵੀ ਤੂੰ ਵੀਡੀਓ ਬਣਾਉਂਦਾ ਇਕੱਲੀ, ਆਪਾਂ ਭਰਾ ਨਾਲ ਦੀ ਨਾਲ ਕੰਮ ਵੀ ਕਰਾਈਦਾ ਵਾ ਤੇ ਨਾਲ ਦੀ ਨਾਲ ਵੀਡੀਓ ਵੀ ਬਣਾਈਦੀ ਆ। ਤੇ ਲਓ ਜੀ, ਵਿੱਚ ਨਾਲ ਪਹਿਲਾਂ ਤੜਕਾ ਲਾ ਕੇ ਤੇ ਨਾਲ ਲੂਣ ਮਿਰਚ ਮਸਾਲਾ, ਤੇ ਨਾਲ ਦੀ ਨਾਲ ਵੀਡੀਓ ਦੱਬ ਕੇ ਜ਼ਰੂਰ ਸ਼ੇਅਰ ਕਰ ਦਿਓ ਆ ਜੋ। ਤੇ ਲਓ ਜੀ, ਇਹਦੇ ਨਾਲ ਪੈ ਗਈ ਆ ਲੂਣ ਮਿਰਚ ਮਸਾਲਾ, ਤੇ ਨਾਲ ਬਣ ਰਹੀ ਆ ਚਾਹ। ਚਾਹ ਵੀ ਲੱਗੇ ਆ ਨਾਲ ਬਣਾਉਣ। ਤੇ ਅੱਜ ਸਾਡਾ ਹੈਗਾ ਜੀ ਚੌਦਵਾਂ ਦਿਨ। ਤੇ ਲਓ ਜੀ, ਉਸ ਤੋਂ ਬਾਅਦ ਜਦੋਂ ਮੈਗੀ ਮੈਗੀ ਹਜੇ ਵਿੱਚ ਪਾਉਣੀ ਆਪਾਂ, ਤੇ ਉਸ ਤੋਂ ਬਾਅਦ ਪਾਉਣਾ ਵਾ ਪਾਣੀ। ਪਹਿਲਾਂ ਪਹਿਲਾਂ ਮੈਗੀ ਪਾ ਦੇਣੀ ਆ, ਆ ਪਹਿਲਾਂ ਪਾਣੀ ਪਾ ਦੇਣਾ ਵਾ, ਉਸ ਤੋਂ ਬਾਅਦ ਪਾ ਦੇਣੀ ਆ ਮੈਗੀ। ਲਓ ਜੀ, ਚਾਹ ਵੀ ਇੱਧਰ ਬਣ ਚੁੱਕੀ ਆ ਨਾਲ ਦੀ ਨਾਲ, ਤੇ ਮੈਗੀ ਵੀ ਇੱਧਰ ਬਣਨ ਵਾਲੇ ਕੋਈ ਆ, ਬਸ ਲੱਗਦੇ ਆ ਪੰਜ ਚਾਰ ਮਿੰਟ। ਤੇ ਲਓ ਜੀ, ਇਹ ਹੈਗਾ ਸੁੱਕਾ ਦੁੱਧ ਜਿਹੜਾ ਲੈ ਕੇ ਆਂਦਾ ਸੀਗਾ, ਤੇ ਸੁੱਕੇ ਦੁੱਧ ਦੀ ਬਣਾਉਂਦੇ ਹੁੰਦੇ ਚਾਹ। ਲਓ ਜੀ, ਉਸ ਤੋਂ ਬਾਅਦ ਪਾਤਾ ਇਹਦੇ ਵਿੱਚ ਪਾਣੀ ਦੇ ਨਾਲ ਹੁਣ ਉੱਤੋਂ ਦੀ ਪਾ ਦੇਣੀ ਆ ਮੈਗੀ। ਲਓ ਜੀ, ਮੈਗੀ ਪੈ ਚੁੱਕੀ ਹੈ ਵਿੱਚ, ਤੇ ਬਸ ਉਸ ਤੋਂ ਬਾਅਦ ਇਹਨੂੰ ਢੱਕ ਦੇਣਾ ਥੋੜ੍ਹਾ ਟਾਈਮ ਹਿਲਾ ਕੇ, ਤੇ ਉਸ ਤੋਂ ਬਾਅਦ ਮੈਗੀ ਹੋ ਜੂਗੀ ਤਿਆਰ। ਤੇ ਨਾਲ ਕਰੋ ਆਪਣਾ ਟਰੈਕਟਰ ਵੀ ਚੈੱਕ। ਤੇ ਇੱਧਰ ਚਾਹ ਵੀ ਬਣ ਚੁੱਕੀ ਆ, ਦੁੱਧ 'ਚ ਪੱਤੀ। ਲਓ ਜੀ, ਮੈਗੀ ਵੀ ਹੋ ਚੁੱਕੀ ਆ ਤਿਆਰ, ਤੇ ਲੱਗੇ ਆ ਸਾਰੇ ਭਰਾਵਾਂ ਨੂੰ ਪਾ ਕੇ ਫੜਾਉਂਦੇ ਆ ਹੁਣ ਮੈਗੀ, ਤੇ ਕਰੋ ਕਰਾਂ ਚੈੱਕ। ਮੈਗੀ ਪੂਰਾ ਸਿਰਾ ਗੱਲਬਾਤ ਬਣੀ, ਸਿਰਾ ਐਂਡ ਗੱਲਬਾਤ ਬਣੀ ਆ। ਤੇ ਲਓ ਜੀ, ਮਿਲਦੇ ਆ ਜਲਦੀ ਅਗਲੀ ਵੀਡੀਓ ਦੇ ਵਿੱਚ। ਤੇ ਜੇ ਵੀਡੀਓ ਆਪਣੀ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਜਲਦੀ ਅਗਲੀ ਵੀਡੀਓ ਸਾਂਝੀ ਕਰਾਂਗੇ, ਤੇ ਆਹ ਜਿਹੜੀ ਵੀਡੀਓ ਜ਼ਰੂਰ ਕਰ ਦਿਓ ਦੱਬ ਕੇ ਸ਼ੇਅਰ, ਤੇ ਮਿਲਦੇ ਹਾਂ ਅਗਲੀ ਵੀਡੀਓ।